ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਡਾਕਟਰ ਸੌਰਵ ਜੈਨ ਜੁੜੇ ਨੇ ਤੇ ਡਾਕਟਰ ਸਾਹਿਬ, ਪਹਿਲਾਂ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਤੁਹਾਨੂੰ।
Thank you ਜੀ, thank you.
ਇਹਨਾਂ ਨਾਲ ਆਪਾਂ ਨਾਲ ਜਿਹੜਾ ਗੱਲਬਾਤ ਦਾ ਵਿਸ਼ਾ ਰਹਿਣਾ, ਇਹਨਾਂ ਦਾ ਵਰਧਮਾਨ ਜਿਹੜਾ ਇੰਸਟੀਚਿਊਟ ਹੈਗਾ, ਇਹ ਤਿਆਰੀ ਕਰਾਉਂਦੇ ਤੁਹਾਨੂੰ, ਕੰਪੀਟੀਟਿਵ ਐਗਜ਼ਾਮ ਹੈ ਤੁਹਾਡਾ, ਕੋਈ ਕਿਸੇ ਵੀ ਤਰ੍ਹਾਂ ਹੀ ਤੁਸੀਂ ਤਿਆਰੀ ਕਰਨੀ ਹੈ। ਜਦੋਂ ਤੁਸੀਂ ਪੜ੍ਹਾਈ ਤੋਂ ਬਾਅਦ ਬੰਦੇ ਨੂੰ ਲੱਗਦਾ ਹੁੰਦਾ ਵੀ ਅਸੀਂ ਕਰਨਾ ਕੀ ਹੈ, ਕਰਨਾ ਤਾਂ ਕਿਵੇਂ ਕਰਨਾ ਹੈ। ਤਿਆਰੀ ਤਾਂ ਬਹੁਤ ਸਾਰੀਆਂ ਸੰਸਥਾਵਾਂ ਕਰਾਉਂਦੀਆਂ, ਇਹਦੇ ਵਿੱਚ ਕੀ ਨਵਾਂ ਹੈ, ਇਹ ਇਸ ਤੇ ਆਪਾਂ ਗੱਲਬਾਤ ਜਿਹੜੀ ਹੈ ਉਹ ਕਰਨੀ ਹੈ। ਇਹ ਜਿਹੜਾ ਆਫਲਾਈਨ ਜੇਕਰ ਤੁਸੀਂ ਇਹਨਾਂ ਕੋਲੇ ਪੜ੍ਹਨਾ ਚਾਹੁੰਦੇ ਹੋ ਤਾਂ ਕਿਸੇ ਵੀ ਕੋਰਸ ਦੀ ਜਿਹੜੀ ਫੀਸ ਆ ਉਹ 3000 ਇਹ ਲੈਂਦੇ ਨੇ, ਚਾਹੇ ਉਹ 2 ਮਹੀਨੇ ਚੱਲੇ, 3 ਮਹੀਨੇ ਚੱਲੇ ਜਾਂ 5 ਮਹੀਨੇ ਚੱਲੇ। ਤੇ ਆਨਲਾਈਨ ਦੀ ਜਿਹੜੀ ਹੈ ਜੀ ਉਹ 2000 ਫੀਸ ਦੇ ਰੂਪ 'ਚ ਇਹ ਪੂਰੀ ਤੁਹਾਨੂੰ ਉਸ ਟੈਸਟ ਦੀ, ਉਸ ਐਗਜ਼ਾਮ ਦੀ ਤਿਆਰੀ ਕਰਾਉਣਗੇ। ਕਿਉਂਕਿ ਮਾਰਕੀਟ ਦੇ ਵਿੱਚ ਇਹ ਜਿਹੜੀਆਂ ਫੀਸਿਸ ਹੈ ਬਹੁਤ, ਕਈ ਵਾਰੀ ਸਟੂਡੈਂਟ ਲਾਈਫ ਦੇ ਵਿੱਚ ਬੰਦੇ ਨੂੰ ਫੀਸ ਵੀ ਇੱਕ ਚੁਣੌਤੀ ਹੁੰਦੀ ਹੈ, ਖਰਚੇ ਵੀ ਇੱਕ ਚੁਣੌਤੀ ਹੁੰਦੇ ਹੈ, ਪੀਜੀ ਵਗੈਰਾ ਇੱਕ ਚੁਣੌਤੀ ਹੁੰਦੀ ਹੈ, ਰਿਹਾਇਸ਼ ਰੋਟੀ ਇੱਕ ਚੁਣੌਤੀ ਹੁੰਦੀ ਹੈ। ਉਸ ਚੁਣੌਤੀ ਦਾ ਸੋਲਿਊਸ਼ਨ ਲੈ ਕੇ ਵਰਧਮਾਨ ਇੰਸਟੀਚਿਊਟ ਹੈ ਜਿਹੜਾ ਉਹ ਇੱਕ NGO ਦੇ ਰੂਪ 'ਚ ਕਹਿੰਦੇ ਅਸੀਂ ਹੁਣ ਕੰਮ ਕਰਾਂਗੇ। ਸੌਰਵ ਜੀ, ਫਿਰ ਤੋਂ ਤੁਹਾਡਾ ਸਵਾਗਤ ਹੈ। ਆਪਾਂ ਤੁਹਾਡੇ ਨਾਲ ਹੁਣ ਸਵਾਲਾਂ ਜਵਾਬਾਂ ਦਾ ਸਿਲਸਿਲਾ ਕਰਦੇ ਹਾਂ ਸ਼ੁਰੂ। ਇਹ ਕੀ ਕੀ ਪਲਾਨ ਹੈ?
ਸਰ, ਵਰਧਮਾਨ ਕਰੀਅਰ ਪਲੇਸ 2024 ਜਨਵਰੀ ਤੋਂ ਅਸੀਂ ਇੱਕ ਨਵਾਂ ਰੈਵੋਲੂਸ਼ਨ ਲੈ ਕੇ ਆ ਰਹੇ ਹਾਂ, ਜਿਹਨੂੰ ਅਸੀਂ ਨਾਮ ਦਿੱਤਾ ਸਟੂਡੈਂਟਸ ਸੋਸ਼ਲ ਵੈਲਫੇਅਰ ਪ੍ਰੋਗਰਾਮ।
ਜੀ।
ਸਰ, ਲਾਸਟ 9 ਸਾਲਾਂ ਤੋਂ ਵਰਧਮਾਨ ਕਰੀਅਰ ਪਲੇਸ ਐਸਟੈਬਲਿਸ਼ ਹੋ ਚੁੱਕਿਆ ਪ੍ਰੋਪਰ, ਪੂਰੇ ਪੰਜਾਬ ਦੇ ਵਿੱਚ ਇੱਕ ਬ੍ਰਾਂਡ ਬਣ ਚੁੱਕਿਆ ਤੇ ਸਾਡੀਆਂ 1800 ਤੋਂ ਜ਼ਿਆਦਾ ਸਿਲੈਕਸ਼ਨਸ ਨੇ 9 ਇਅਰਸ ਦੇ ਵਿੱਚ। ਤੇ ਸਰ, ਕੋਵਿਡ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਇਨਸੀਡੈਂਟ ਮੇਰੇ ਸਾਹਮਣੇ ਆਏ ਤੇ ਜਿਹਨੇ ਮੇਰਾ ਪੂਰਾ ਮਾਈਂਡ ਸੈਟਅਪ ਚੇਂਜ ਕੀਤਾ। ਮੈਂ ਉਦੋਂ ਦਾ ਹੀ ਇਹ ਸੋਚਿਆ ਹੋਇਆ ਸੀ ਕਿ ਕੋਚਿੰਗ ਸੈਂਟਰ ਨੂੰ ਇੱਕ ਚੈਰੀਟੇਬਲ ਕੋਚਿੰਗ ਸੈਂਟਰ ਬਣਾਉਣਾ, ਇੱਕ NGO ਦਾ ਰੂਪ ਦੇਣਾ, ਤਾਂ ਕਿ ਹਰ ਇੱਕ ਬੱਚਾ ਜਿਹੜਾ ਨੀਡੀ ਹੈ, ਚਾਹੇ ਉਹ ਪੇ ਕਰ ਸਕਦਾ ਚਾਹੇ ਨਹੀਂ ਕਰ ਸਕਦਾ, ਬਸ ਅਸੀਂ ਇੱਕ ਇੰਸਟੀਚਿਊਟ ਨੂੰ ਇੱਕ ਇਸ ਤਰ੍ਹਾਂ ਦਾ ਰੂਪ ਦੇਣਾ ਕਿ ਹਰ ਇੱਕ ਸਟੂਡੈਂਟ ਇੱਥੇ ਪੜ੍ਹ ਸਕੇ, ਅਸੀਂ ਪੰਜਾਬ ਦੇ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਦੇ ਸੁਪਨੇ ਨੂੰ ਪੂਰਾ ਕਰ ਸਕੀਏ। ਇਹਦੇ ਵਿੱਚ ਇੱਕ ਚੀਜ਼ ਸਭ ਬਹੁਤ ਇੰਪੋਰਟੈਂਟ ਹੈ ਕਿ ਹੁਣ ਮੈਂ ਲਾਸਟ ਕੁਝ ਟਾਈਮ ਆਬਜ਼ਰਵ ਕਰ ਰਿਹਾ ਕਿ ਮੈਜੋਰਿਟੀ ਆਫ ਸਟੂਡੈਂਟਸ the paying capacity ਨਹੀਂ ਹੈ, ਤੇ ਜਿਹਦੇ ਕਰਕੇ ਉਹ ਕੰਪੀਟੀਸ਼ਨ ਦੀ ਤਿਆਰੀ ਨਹੀਂ ਕਰ ਰਹੇ ਜਾਂ ਕਰ ਨਹੀਂ ਸਕਦੇ ਤੇ ਕੰਪੀਟੀਸ਼ਨ ਤੋਂ ਬਾਹਰ ਹੋ ਜਾਂਦੇ ਆ, ਕਿਉਂਕਿ ਬਿਨਾਂ ਗਾਈਡੈਂਸ ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਨਹੀਂ ਲੜ ਸਕਦੇ। ਤਾਂ ਮੇਰਾ ਇਹੀ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਅਫੋਰਡੇਬਲ ਫੀਸ ਦੇ ਵਿੱਚ ਕੋਚਿੰਗ ਲੈ ਸਕਣ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਣ।
ਜੀ, ਅੱਛਾ, ਮੈਂ ਸੌਰਵ ਜੀ ਇੱਕ ਤਿੱਖਾ ਸਵਾਲ ਹੈ ਵੀ ਜਦੋਂ ਬੰਦਾ NGO ਦੇ ਰੂਪ ਚ ਆਉਂਦਾ ਜਾਂ ਸੇਵਾ ਵਾਲੀ ਭਾਵਨਾ ਚ ਆ ਜਾਂਦਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇਹ ਸਵਾਲ ਉੱਠਦਾ ਵੀ ਉੱਥੇ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੈ ਜਾਂ ਕੁਆਲਿਟੀ ਆਫ ਟ੍ਰੇਨਿੰਗ ਹੈ, ਤੁਹਾਡੀ ਕੁਆਲਿਟੀ ਪੜ੍ਹਾਉਣ ਦੀ ਹੈ, ਉਹ ਕਿਤੇ ਨਾ ਕਿਤੇ ਕੇਰਾਂ ਤਾਂ ਜੋਸ਼ 'ਚ ਸ਼ੁਰੂ ਹੁੰਦੀ ਹੈ, ਫਿਰ ਹੌਲੀ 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 ਉਹਦਾ ਗ੍ਰਿਪ ਘੱਟ ਜਾਂਦਾ। ਇਸ ਚੁਣੌਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਹਨੂੰ ਕਿਵੇਂ ਐਂ ਮੇਨਟੇਨ ਕਰਕੇ ਰੱਖੋ?
ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਕਿ ਜਿਹੜਾ ਇਹ ਮਾਈਂਡ ਸੈਟਅਪ ਹੈ ਨਾ, ਇਹ ਮਾਈਂਡ ਸੈਟਅਪ ਦੇ ਵਿੱਚ ਜਿਹੜੀ ਟੀਮ ਤੁਹਾਡੇ ਨਾਲ ਜੁੜੀ ਹੋਈ ਹੈ, ਉਹ ਟੀਮ ਦਾ ਸਾਥ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਾਉਣਾ ਮੈਂ ਵੀ ਹੈ, ਮੇਰੇ ਟੀਚਰਸ ਨੇ ਵੀ ਪੜ੍ਹਾਉਣਾ। ਤਾਂ ਇਹਦੇ ਵਿੱਚ ਜਿਹੜੇ ਵੀ ਮੇਰੇ ਵਰਧਮਾਨ ਦੇ ਟੀਚਰਸ ਨੇ, ਉਹ ਮੇਰੇ ਨਾਲ ਲਾਸਟ 6 6 7 7 ਇਅਰਸ ਤੋਂ ਜੁੜੇ ਹੋਏ ਹੈ। ਤੇ ਉਹਨਾਂ ਸਾਰੇ ਹੀ ਟੀਚਰਸ ਦੇ ਨਾਲ, ਉਹਨਾਂ ਦੇ ਕੰਸੈਂਟ ਦੇ ਨਾਲ ਅਸੀਂ ਇਹ ਫੈਸਲਾ ਲਿਆ, ਕਿਉਂਕਿ ਮੇਰੇ ਜਿੰਨੇ ਵੀ ਟੀਚਰਸ ਨੇ, ਉਹਨਾਂ ਦੇ ਅੰਦਰ ਵੀ ਇੱਕ ਇਹੋ ਜਿਹੀ ਚੀਜ਼ ਹੈ ਕਿ ਅਸੀਂ ਸੁਸਾਇਟੀ ਦੇ ਲਈ ਕੁਝ ਕਰੀਏ। ਤਾਂ ਜਦੋਂ ਅਸੀਂ ਕਲਾਸਰੂਮ ਦੇ ਵਿੱਚ ਚਲੇ ਜਾਂਦੇ ਹਾਂ, ਤਾਂ ਉਹ ਮੈਟਰ ਨਹੀਂ ਕਰਦਾ ਕਿ ਉਹ ਬੱਚੇ ਨੇ 2000 ਪੇ ਕੀਤਾ, 3000 ਪੇ ਕੀਤਾ, 4000 ਪੇ ਕੀਤਾ, ਉਹ ਮੈਟਰ ਨਹੀਂ ਕਰਦਾ ਸਾਡੇ ਲਈ। ਸਾਡੇ ਲਈ ਇਹ ਮੈਟਰ ਕਰਦਾ ਕਿ ਉਹ ਸਟੂਡੈਂਟ ਜਿਹੜਾ ਆਪਣੇ ਸੁਪਨਿਆਂ ਨੂੰ ਇੱਥੇ ਲੈ ਕੇ ਆਇਆ, ਜਿਹਨੇ ਸੁਪਨੇ ਦੇਖੇ ਆ, ਅਸੀਂ ਉਹਨੂੰ ਪੂਰਾ ਕਿਵੇਂ ਕਰੀਏ। ਬਾਕੀ ਸਰ, ਅਸੀਂ ਕੁਆਲਿਟੀ ਵਾਈਜ਼ ਇਹ ਹੈ ਕਿ ਲਾਸਟ ਜਿਹੜੇ 9 ਇਅਰਸ ਅਸੀਂ ਸਪੈਂਡ ਕੀਤੇ ਆ, ਉਹਦੇ ਵਿੱਚ ਜਿਹੜੇ ਵੀ ਸਟੂਡੈਂਟ ਵਰਧਮਾਨ ਤੋਂ ਪੜ੍ਹੇ ਆ ਜਾਂ ਜਿਨ੍ਹਾਂ ਨੇ ਵਰਧਮਾਨ ਇੰਸਟੀਚਿਊਟ ਦੀ ਸਕਸੈਸ ਦੇਖੀ ਹੈ, ਤਾਂ ਉਹਨਾਂ ਨੂੰ ਸਾਡੇ ਤੇ ਪੂਰਾ ਟਰਸਟ ਆ ਕਿ ਇਹ ਕਿਸ ਤਰ੍ਹਾਂ ਦੇ ਪੜ੍ਹਾਉਂਦੇ ਆ, ਇਹਨਾਂ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੈ। ਤੇ ਉਹ ਤਾਂ ਡੈਫੀਨੇਟਲੀ ਇਹ ਇਨਸ਼ੋਰ ਕਰਦਾ, ਮੈਂ ਤੁਹਾਨੂੰ ਪ੍ਰੋਮਿਸ ਵੀ ਕਰਵਾਉਣਾ ਕਿ 101% ਜੋ ਅਸੀਂ 15,000 ਦੇ ਵਿੱਚ ਕੁਆਲਿਟੀ ਪ੍ਰੋਵਾਈਡ ਕਰਦੇ ਸੀ, ਉਹੀ ਕੁਆਲਿਟੀ, ਸੇਮ ਕੁਆਲਿਟੀ ਅਸੀਂ 2000 ਤੇ 3000 ਦੇ ਕੋਰਸਿਸ ਦੇ ਵਿੱਚ ਪ੍ਰੋਵਾਈਡ ਕਰਾਂਗੇ, ਕਿਉਂਕਿ ਸਾਡਾ ਸੁਪਨਾ, ਜੇ ਦੇਖੋ ਸਰ, ਅਸੀਂ ਪੈਸੇ ਦੇ ਲਈ ਕੰਮ ਕਰਨਾ ਹੁੰਦਾ ਸਿਰਫ, ਤਾਂ ਫਿਰ ਅਸੀਂ ਇਸ ਮਾਡਲ ਨੂੰ ਚੇਂਜ ਨਹੀਂ ਕਰਨਾ ਸੀ। ਅਸੀਂ ਇਸ ਮਾਡਲ ਚੇਂਜ ਕਰ ਰਹੇ ਹਾਂ ਤੇ ਇਹਦਾ ਮਤਲਬ ਅਸੀਂ ਸਟੂਡੈਂਟਸ ਲਈ ਕੁਝ ਕਰਨਾ ਚਾਹੁੰਦੇ ਹਾਂ। ਤੇ ਇਹਦੇ ਵਿੱਚ ਸਾਡਾ ਇੱਕ ਬਹੁਤ ਵੱਡਾ ਫੋਕਸ ਰਿਜ਼ਲਟ ਓਰੀਐਂਟਡ ਵੀ ਰਹੂਗਾ ਕਿ ਜਿਹੜੇ ਵੀ ਬੱਚਿਆਂ ਨੂੰ ਅਸੀਂ ਇੱਥੇ ਪੜ੍ਹਾਈਏ ਆਫਲਾਈਨ ਦੇ ਵਿੱਚ, ਉਹਨਾਂ ਤੇ ਵੀ ਪੂਰਾ ਫੋਕਸ ਕੀਤਾ ਜਾ ਸਕੇ ਤੇ ਆਨਲਾਈਨ ਸਟੂਡੈਂਟਸ ਤੇ ਵੀ ਪੂਰਾ ਫੋਕਸ ਕੀਤਾ ਜਾ ਸਕੇ। ਉਹਦਾ ਪੂਰਾ ਇੱਕ ਸਟਰਕਚਰ ਅਸੀਂ ਤਿਆਰ ਕੀਤਾ।
ਜੀ, ਅੱਛਾ, ਇਹਦੇ ਵਿੱਚ ਇਹ ਆਉਂਦਾ ਹੈ ਕਿ ਬੰਦਾ ਜਦੋਂ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਉਹਦੇ ਲਈ ਇੱਕ ਸਪੈਸ਼ਲ ਜੋਸ਼ ਹੁੰਦਾ ਹੈ, ਇੱਕ ਹੌਸਲਾ ਹੁੰਦਾ, ਕੋਈ ਮੋਟੀਵੇਸ਼ਨ ਹੁੰਦੀ ਹੈ। ਤੁਸੀਂ ਕਿਉਂ ਕਰ ਰਹੇ ਹੋ? ਦੁਨੀਆ ਤਾਂ ਇੰਨੀ ਭੱਜ ਦੌੜ ਚ ਹੈ ਵੀ ਮਹਿੰਗੀ ਮਹਿੰਗੀ ਫੀਸ ਮਿਲ ਜੇ ਜਾਂ ਹੋਰ ਕੰਮ ਹੋ ਜਾਣ। ਤੁਸੀਂ ਯੰਗ ਹੋ ਹਜੇ, ਪੈਸੇ ਕਮਾਉਣ ਦੀ ਉਮਰ ਹੈਗੀ ਹੈ, ਸਭ ਕੁਝ ਕੀਤਾ ਜਾ ਸਕਦਾ ਹੈ, ਤੇ ਤੁਸੀਂ ਇੱਧਰ ਨੂੰ ਕਿਉਂ ਟਰਨ ਹੋਏ?
ਸਰ, ਇੱਕ ਨਾ ਇੰਟਰਨਲੀ ਮੈਂ ਵਰਧਮਾਨ ਕਰੀਅਰ ਪਲੇਸ ਦਾ ਨਾਮ ਹੈ, ਉਹ ਵਰਧਮਾਨ ਇੱਕ ਜੈਨ ਫੋਲੋਅਰ ਹੈ। ਸਾਡੇ ਘਰ ਦੇ ਵਿੱਚ ਦੋ ਸੰਤ ਮਹਾਤਮਾ, ਮੇਰੇ ਤਾਇਆ ਜੀ ਨੇ ਆਪਦੀ ਦੁਨੀਆਦਾਰੀ ਛੱਡ ਕੇ, ਕਰੋੜਾਂ ਦਾ ਬਿਜ਼ਨਸ ਛੱਡ ਕੇ ਉਹ ਜੈਨ ਸੰਤ ਬਣ ਗਏ। ਤੇ ਮੇਰੇ ਬੂਆ ਜੀ ਉਹ ਵੀ ਜੈਨ ਸਾਧੂ ਬਣੇ ਹੋਏ ਆ। ਤਾਂ ਇਹ ਇੱਕ ਸਪਿਰਚੁਅਲ ਹੀ ਸਾਡੇ ਬਲੱਡ 'ਚ ਹੀ ਹੈ ਕਿ ਅਸੀਂ ਸੁਸਾਇਟੀ ਦੇ ਲਈ ਕੁਛ ਨਾ ਕੁਛ ਜ਼ਰੂਰ ਕਰਨਾ। ਤਾਂ ਪ੍ਰਮਾਤਮਾ ਨੇ ਬਹੁਤ ਦਿੱਤਾ। ਤਾਂ ਮੈਨੂੰ ਇਹ ਲੱਗਦਾ ਕਿ ਜੇ ਲਾਈਫ ਦੇ ਲਾਸਟ ਵਾਲੇ 2-3 ਸਾਲ ਜਾਂਦੇ ਜਾਂਦੇ ਸੁਸਾਇਟੀ ਲਈ ਕੁਛ ਕਰਨਾ, ਤਾਂ ਉਹ ਮੈਟਰ ਨਹੀਂ ਕਰਦਾ ਕਿ ਹੁਣ ਜੋਸ਼ ਹੈ, ਹੁਣ ਕੁਛ ਕਰਨ ਦਾ ਟਾਈਮ ਹੈ। ਜੇ ਆਪਣੇ ਕੋਲੇ ਪ੍ਰਮਾਤਮਾ ਨੇ ਕੁਛ ਦਿੱਤਾ ਤਾਂ ਆਪਾਂ ਸੁਸਾਇਟੀ ਦੇ ਲਈ ਜ਼ਰੂਰ ਕਰੀਏ। ਤਾਂ ਮੇਰਾ ਬਸ ਇਹੀ ਮੋਟਿਵ ਸੀ। ਮੈਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਡਿਲੇ ਹੋ ਗਿਆ, ਮੈਂ ਬਹੁਤ ਪਹਿਲਾਂ ਕਰਨਾ ਸੀ। ਪਰ ਉਹ ਚੀਜ਼ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਇੰਨੇ ਵੱਡੇ ਚੀਜ਼ ਨੂੰ ਸੰਭਾਲੋਗੇ ਕਿਵੇਂ, ਤਾਂ ਉਹ ਸਾਰਾ ਸੈਟਅਪ ਕਰਦੇ ਕਰਦੇ, ਸਾਰਾ ਸਿਸਟਮ ਬਣਾਉਂਦੇ ਬਣਾਉਂਦੇ, ਸਟਰਕਚਰ ਬਣਾਉਂਦੇ ਬਣਾਉਂਦੇ ਥੋੜਾ ਜਿਹਾ ਟਾਈਮ ਲੱਗ ਗਿਆ। ਅਦਰਵਾਈਜ਼ ਇਹ ਚੀਜ਼ ਅਸੀਂ ਕੋਵਿਡ ਤੋਂ ਬਾਅਦ ਕਰਨੀ ਸੀ, ਇਮੀਡੀਏਟਲੀ ਬਾਅਦ ਕਰਨੀ ਸੀ। ਸਰ, ਇੱਥੇ ਬੈਠ ਕੇ ਜਦੋਂ ਕੋਈ ਬੱਚਾ ਆ ਕੇ ਕਹਿੰਦਾ ਨਾ ਕਿ ਸਰ, ਮੇਰੇ ਕੋਲੇ ਫੀਸ ਭਰਨ ਲਈ ਪੈਸੇ ਨਹੀਂ ਹੈਗੇ, ਤੇ ਮਤਲਬ ਉਹਨੂੰ ਨਾ ਫਿਰ ਜਦੋਂ ਆਪਾਂ ਮਨਾ ਕਰਦੇ ਨੇ ਕਿ ਨਹੀਂ, ਇਹ ਸਾਡੇ ਕੋਲੇ ਇੰਨੀ ਫੀਸ ਆ, ਅਸੀਂ ਤਾਂ ਨਹੀਂ ਘੱਟ ਤੇ ਕਰਾ ਸਕਦੇ ਨਾ, ਫਿਰ ਅੰਦਰ ਆਤਮਾ ਸਰ ਮੰਨਦੀ ਨਹੀਂ ਹੈਗੀ ਯਾਰ ਕਿ ਆਪਾਂ ਐਜੂਕੇਸ਼ਨ ਨੂੰ ਮਤਲਬ ਕੋਈ ਬੱਚਾ ਨਹੀਂ ਭਰ ਸਕਦਾ ਤਾਂ ਆਪਾਂ ਉਹਨੂੰ ਨਹੀਂ ਪੜ੍ਹਾ ਰਹੇ, ਤਾਂ ਫਿਰ ਉਹ ਇੱਕ ਚੀਜ਼ ਨਾ ਆਪਣੇ ਆਪ ਨੂੰ ਇੱਕ ਗਿਲਟੀ ਜਿਹੀ ਫੀਲ ਹੁੰਦੀ ਰਹਿੰਦੀ ਹੈ। ਤਾਂ ਮੈਨੂੰ ਇਹ ਲੱਗਿਆ ਕਿ ਯਾਰ ਬਾਰਗੇਨਿੰਗ ਵਾਲਾ ਸਿਸਟਮ ਬੰਦ ਕਰਕੇ ਨਾ, ਕਿ ਕਿਸੇ ਤੋਂ 7 ਲੈ ਲਓ, ਕਿਸੇ ਤੋਂ 10 ਲੈ ਲਓ, ਕਿਸੇ ਤੋਂ 15 ਲੈ ਲਓ, ਉਹ ਚੀਜ਼ ਛੱਡ ਕੇ ਆਪਾਂ ਇੱਕ ਸੋਸ਼ਲ ਵੈਲਫੇਅਰ ਤੇ ਕੰਮ ਕਰਦੇ ਹਾਂ, ਤਾਂ ਕਿ ਕਿਸੇ ਵੀ ਸਟੂਡੈਂਟ ਨੂੰ ਕਹਿਣ ਦੀ ਲੋੜ ਹੀ ਨਾ ਪਵੇ ਕਿ ਸਰ ਤੁਹਾਡੀ ਫੀਸ ਜ਼ਿਆਦਾ ਜਾਂ ਅਸੀਂ ਪੜ੍ਹ ਨਹੀਂ ਸਕਦੇ ਜਾਂ ਅਸੀਂ ਭਰ ਨਹੀਂ ਸਕਦੇ।
ਅੱਛਾ, ਇਹਦਾ ਟਾਰਗੇਟ ਕੀ ਹੋਊਗਾ ਕਿ ਇੰਨੇ ਸਾਲ ਇਹ ਇਸ ਤਰ੍ਹਾਂ ਇਹਨੂੰ ਚਲਾਉਣਾ ਹੈ? ਕਿਉਂਕਿ ਫਾਈਨੈਂਸ ਵੀ ਬਹੁਤ ਜ਼ਰੂਰੀ ਹੈਗਾ, ਸਾਰੀਆਂ ਚੀਜ਼ਾਂ ਜ਼ਰੂਰੀ, ਇਹਨੂੰ ਕੰਟੀਨਿਊ ਰੱਖਣ ਲਈ ਇਸ ਮਾਡਲ ਦੇ ਵਿੱਚ ਫਾਈਨੈਂਸ ਬਹੁਤ ਵੱਡਾ ਰੋਲ ਪਲੇ ਕਰਦਾ ਹੈਗਾ। ਕੋਈ ਟਾਰਗੇਟ ਹੈ ਕਿ 1 ਸਾਲ ਕਰਨਾ ਹੈ, 2 ਸਾਲ ਕਰਨਾ ਹੈ ਜਾਂ ਹੁਣ ਕਰਦੇ ਰਹਿਣਾ ਹੈ?
ਸਰ ਦੇਖੋ, ਟਾਰਗੇਟ ਤਾਂ ਇਹੀ ਹੈ ਕਿ ਲਾਈਫ ਟਾਈਮ ਇਹੀ ਕਰਨਾ
ਜੀ।
ਬਾਕੀ ਹਾਂ, ਇਹ ਗੱਲ ਪ੍ਰੈਕਟੀਕਲ ਹੈ ਬਿਲਕੁਲ ਕਿ ਜੇ ਤੁਸੀਂ ਐਡੇ ਵੱਡੇ ਲੈਵਲ ਦਾ ਕੰਮ ਕਰ ਰਹੇ ਹੋ, ਉਹਦੇ ਲਈ ਤੁਹਾਨੂੰ ਫੰਡ ਚਾਹੀਦੇ ਆ, ਤੁਹਾਨੂੰ ਫਾਈਨਾਂਸ ਚਾਹੀਦਾ, ਠੀਕ ਹੈ। ਬਟ ਉਹਦੇ ਲਈ ਇਹ ਹੈ ਕਿ ਸਰ ਮੇਰੀ ਇਹ ਪਰਸਨਲ ਥਿੰਕਿੰਗ ਹੈ ਕਿ ਜਦੋਂ ਤੁਸੀਂ ਕੋਈ ਵੀ ਵਧੀਆ ਕੰਮ ਕਰਦੇ ਹੋ, ਚੰਗੀ ਨੀਅਤ ਨਾਲ ਕੰਮ ਕਰਦੇ ਹੋ, ਤਾਂ ਪਰਮਾਤਮਾ ਤੁਹਾਨੂੰ ਕਦੇ ਵੀ, ਤਾਂ ਇਹੋ ਜਿਹੇ ਬਹੁਤ ਲੋਕ ਨੇ, ਚੰਗੇ ਲੋਕ ਨੇ ਜਿਹੜਾ ਤੁਹਾਡਾ ਸਾਥ। ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਮੈਂ ਇੱਕ ਪ੍ਰੋਗਰਾਮ ਲਾਂਚ ਕੀਤਾ ਸਰ ਹੁਣੇ, ਠੀਕ ਹੈ। ਇਸ ਪ੍ਰੋਗਰਾਮ ਲਾਂਚ ਕਰਨ ਤੋਂ ਬਾਅਦ ਮੇਰੇ ਕੋਲ ਦੋ ਤੋਂ ਤਿੰਨ ਅੱਛੇ ਟੀਚਰਸ ਮੇਰੇ ਕੋਲ ਇੱਥੇ ਪਹਿਲਾਂ ਪੜ੍ਹਾ ਕੇ ਜਾ ਚੁੱਕੇ ਨੇ, ਉਹ ਇਸ ਟਾਈਮ ਗਵਰਨਮੈਂਟ ਸੈਕਟਰ 'ਚ ਕੰਮ ਕਰ ਰਹੇ। ਉਹਨਾਂ ਨੇ ਮੈਨੂੰ ਪਰਸਨਲ ਕਾਲ ਕੀਤੀ ਕਿ ਅਸੀਂ ਇੱਥੇ part time free of cost ਪੜ੍ਹਾਵਾਂਗੇ ਜੇ ਤੁਸੀਂ ਕੋਈ ਇਹੋ ਜਿਹਾ। ਤਾਂ ਸਰ ਇਸ ਤਰ੍ਹਾਂ ਦੇ ਬਹੁਤ ਲੋਕ ਹੈਲਪ ਕਰਨ ਲਈ ਵਧੀਆ ਕੰਮ ਕਰ ਰਹੇ ਹੋ, ਤਾਂ ਵਧੀਆ ਇਨੀਸ਼ੀਏਟਿਵ ਲੈਣ ਦੀ ਲੋੜ ਹੁੰਦੀ ਹੈ, ਤੁਹਾਡੇ ਨਾਲ ਜੁੜਨ ਵਾਲੇ ਬਹੁਤ ਲੋਕ ਮਿਲ ਜਾਂਦੇ ਆ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਬਹੁਤ ਸਾਰੇ ਸੋਸ਼ਲ ਐਕਟਿਵਿਸਟ, ਬਹੁਤ ਸਾਰੇ ਰਿਪੋਰਟਰਸ, ਤੁਹਾਡੇ ਵਰਗੇ ਚੰਗੇ ਲੋਕ, ਆਫੀਸਰਸ ਇਸ ਪ੍ਰੋਗਰਾਮ ਨੂੰ ਲੋਕਾਂ ਤੱਕ ਪਹੁੰਚਾਉਣਗੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਹਦਾ ਬੈਨੀਫਿਟ ਮਿਲ ਸਕੇ, ਜਿਹਦੇ ਨਾਲ ਥੋੜਾ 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 ਫਾਈਨਾਂਸ ਵੀ ਸਾਡੇ ਕੋਲੇ ਜਿਹੜਾ ਆਉਂਦਾ ਰਹੇ, ਜਿਹਦੇ ਨਾਲ ਰਿਸੋਰਸਿਸ ਸਾਡੇ ਚੱਲਦੇ ਰਹਿਣ ਤੇ ਲੋਕਾਂ ਦਾ ਬੈਨੀਫਿਟ ਵੀ ਹੁੰਦਾ।
ਅੱਛਾ, ਤੁਹਾਡੇ ਹੁਣ ਜਿਹੜਾ ਬਹੁਤ ਸਾਰੇ ਲੋਕ ਆ ਜਾਂਦੇ ਆ, ਆਫਲਾਈਨ ਆ ਜਾਂਦੇ ਆ, ਆਨਲਾਈਨ, ਇਹਨਾਂ ਦੀ ਮੈਨੇਜਮੈਂਟ ਕੀ ਰਹੂਗੀ? ਪਹਿਲਾਂ ਆਫਲਾਈਨ ਦੀ ਆਪਾਂ ਗੱਲ ਕਰੀਏ ਕਿ ਕਿੰਨੀਆਂ ਸੀਟਾਂ ਹੈ, ਕਿਵੇਂ ਜੇ ਕੋਈ ਆ ਗਿਆ ਫਿਰ ਕਿਵੇਂ ਕਿਵੇਂ ਉਹਨਾਂ ਨੂੰ ਮੈਨੇਜ ਕਰੋਗੇ?
ਸਰ, ਆਫਲਾਈਨ ਦੇ ਵਿੱਚ ਦੇਖੋ ਲਿਮਿਟਿਡ ਸੀਟਸ ਨੇ, ਉਹਦੀ ਰੋਟੇਸ਼ਨ ਪਾਲਿਸੀ ਬਣੂਗੀ। ਉਹਦੇ ਵਿੱਚ ਅਸੀਂ ਜਿਵੇਂ ਸਾਡੇ ਕੋਲੇ ਇੱਕ ਬੈਚ ਦੇ ਵਿੱਚ 60 ਸਟੂਡੈਂਟਸ ਨੇ, ਠੀਕ ਹੈ, ਸਾਡੇ ਕੋਲੇ ਉਹ ਅਸੀਂ ਰੋਟੇਸ਼ਨ ਵਾਈਜ਼ ਚਲਾਵਾਂਗੇ। ਸਾਡੇ ਕੋਲੇ ਟੋਟਲ 13 ਟੂ 14 ਕਲਾਸਰੂਮਸ ਨੇ। ਵਨ ਟਾਈਮ ਦੀ ਜਿਹੜੀ ਕਪੈਸਿਟੀ ਹੈ ਪੂਰੇ ਇੰਸਟੀਚਿਊਟ ਦੀ, ਉਹ 400 ਟੂ 500 ਦੀ ਹੈ। ਤੇ ਉਹਨੂੰ ਅਸੀਂ ਤਿੰਨ ਸ਼ਿਫਟਾਂ 'ਚ ਡੇਲੀ ਅਸੀਂ 1500 ਬੱਚਾ ਪੜ੍ਹਾ ਸਕਦੇ।
ਅੱਛਾ ਜੀ।
ਠੀਕ ਹੈ ਜੀ, ਤਾਂ ਜੇ ਅਸੀਂ 8 ਤੋਂ 9 ਘੰਟੇ ਵਰਕਿੰਗ ਕਰਦੇ ਹਾਂ ਪੂਰਾ ਇੰਸਟੀਚਿਊਟ, ਤਾਂ 1500 ਬੱਚਾ ਡੇਲੀ ਪੜ੍ਹ ਸਕਦਾ। ਤਾਂ ਉਹਦੇ ਵਿੱਚ ਜੇ ਸਾਡੇ ਕੋਲੇ ਉਸ ਤੋਂ ਵੀ ਜ਼ਿਆਦਾ ਐਕਸੈਸ ਦੇ ਵਿੱਚ ਆਉਂਦੀ ਹੈ, ਤਾਂ ਫਿਰ ਉਹ ਸਾਰੇ ਬੱਚਿਆਂ ਨੂੰ ਜਾਂ ਤਾਂ ਅਸੀਂ ਰੋਟੇਸ਼ਨ ਵਾਈਜ਼ ਬੈਚ ਪਾਲਿਸੀ ਬਣਾਵਾਂਗੇ ਕਿ 3 ਮਹੀਨੇ ਦੇ ਬੈਚ ਤੋਂ ਬਾਅਦ ਅਗਲਾ ਬੈਚ ਆਊਗਾ, ਫਿਰ ਉਹਦੇ ਵਿੱਚ ਸੀਟ ਮਿਲੇਗੀ, ਜਾਂ ਫਿਰ ਉਹ ਬੱਚੇ ਹੋ ਸਕਦੇ। ਤਾਂ ਆਨਲਾਈਨ ਦੇ ਵਿੱਚ ਕੋਈ ਦਿੱਕਤ ਨਹੀਂ ਸਰ, ਆਨਲਾਈਨ ਦੇ ਵਿੱਚ ਅਨਲਿਮਿਟਿਡ ਬੱਚਾ ਪੜ੍ਹ ਸਕਦਾ, ਉਹਦੀ ਕੋਈ ਦਿੱਕਤ ਨਹੀਂ।
ਅੱਛਾ, ਤੁਹਾਡੇ ਨਾਲ ਜੁੜਨ ਲਈ ਕੀ ਸ਼ਰਤਾਂ ਰੱਖੀਆਂ, ਕੀ ਕੀ ਤੁਸੀਂ ਇਹਦਾ ਕੋਈ ਕ੍ਰਾਈਟੇਰੀਆ ਤਾਂ ਰੱਖਿਆ ਹੋਊਗਾ ਕਿ ਸਾਰਿਆਂ ਨੂੰ ਇੱਕ ਇੱਕ ਅੱਖ ਨਾਲ ਵੇਖਣਾ?
ਸਰ ਦੇਖੋ, ਇਹ ਚੀਜ਼ ਹੈ ਕਿ ਹੁਣ ਇੰਨਾ ਸਿਸਟਮ ਨੂੰ ਸੰਭਾਲਣ ਦੇ ਲਈ ਜੇ ਅਸੀਂ ਕੋਈ ਉਹਨਾਂ ਦਾ ਕ੍ਰਾਈਟੇਰੀਆ ਰੱਖਾਂਗੇ ਤਾਂ ਉਹ ਜਸਟੀਫਾਈ ਨਹੀਂ ਹੋਏਗਾ। ਤੇ ਪਹਿਲਾਂ ਤਾਂ ਸਾਡਾ ਇਹ ਸੀ ਕਿ ਅਸੀਂ ਕਾਲਜ, ਯੂਨੀਵਰਸਿਟੀ ਜੇ ਸਾਡੇ ਨਾਲ ਕੋਈ ਜੁੜਦੀਆਂ ਨੇ, ਇਹਦੇ ਨਾਲ ਕੋਈ ਵੀ ਕਾਲਜ ਜਾਂ ਕੋਈ ਯੂਨੀਵਰਸਿਟੀ ਸਾਡੇ ਨਾਲ ਜੁੜਦੀ ਹੈ, ਤਾਂ ਉਹਨਾਂ ਦਾ ਜੇ ਕੋਈ ਫਿਲਟਰਿੰਗ ਸਿਸਟਮ ਹੋਏਗਾ, ਉਹਨਾਂ ਦੇ ਥਰੂ ਕੋਈ ਬੱਚਾ ਆਏਗਾ ਕਿ ਜੀ ਹਾਂ, ਇਹ ਸਾਡੇ ਕੋਲੇ ਬੱਚਿਆਂ ਦੇ ਇਕਨੋਮਿਕਲ ਸਰਟੀਫਿਕੇਟ ਹੈਗੇ ਆ, ਇਹ ਬੱਚੇ ਨੀਡੀ ਵੀ ਆ, ਅੱਛੇ ਵੀ ਆ, ਤੁਸੀਂ ਇਹਨਾਂ ਨੂੰ ਪੜ੍ਹਾਓ, ਤਾਂ ਅਸੀਂ ਉਹਨਾਂ ਨੂੰ ਪ੍ਰੈਫਰੈਂਸ ਦੇਵਾਂਗੇ। ਬਟ ਜੇ ਵਰਧਮਾਨ ਇੰਸਟੀਚਿਊਟ 'ਚ ਕੋਈ ਡਾਇਰੈਕਟ ਆਏਗਾ, ਉਹ ਓਪਨ ਹੈ ਸਰ, ਉਹਨਾਂ ਲਈ ਕੋਈ ਕ੍ਰਾਈਟੇਰੀਆ ਨਹੀਂ ਹੈ, ਕੋਈ ਇਕਨੋਮਿਕਲ ਸਰਟੀਫਿਕੇਟ ਨਹੀਂ ਚਾਹੀਦਾ, ਕੁਝ ਵੀ ਨਹੀਂ ਚਾਹੀਦਾ, ਉਹ ਓਪਨ ਹੈ। ਮੀਨਸ ਕੋਈ ਵੀ ਬੱਚਾ ਆ ਕੇ ਫਸਟ ਕਮ ਫਸਟ ਸਰਵ ਦੇ ਬੇਸਿਸ ਤੇ ਆਪਦੀ ਸੀਟ ਲੈ ਸਕਦਾ।
ਤੁਹਾਡੀਆਂ ਸੀਟਸ ਪਤਾ ਕਰਨ ਲਈ ਜਾਂ ਤੁਹਾਡੇ ਨਾਲ ਜੁੜਨ ਲਈ ਫਿਰ ਤੁਹਾਡੇ ਆਨਲਾਈਨ ਵੈਬਸਾਈਟ ਤੇ ਜਾਣਾ ਪਊ, ਮੋਬਾਈਲ ਨੰਬਰ ਵਰਤਣੇ ਪੈਣਗੇ, ਕੀ ਤਰੀਕਾ ਕੀ ਹੈ ਸਹੀ ਫਿਰ?
ਉਹਦੇ ਲਈ ਤੁਸੀਂ ਵਰਧਮਾਨ ਕਰੀਅਰ ਪਲੇਸ ਦੀ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੇ ਜਾ ਕੇ, ਠੀਕ ਹੈ, ਜਾਂ ਫਿਰ ਤੁਸੀਂ ਇੰਸਟੀਚਿਊਟਸ ਤੇ ਕੰਟੈਕਟ ਨੰਬਰ ਕਰ ਸਕਦੇ ਹੋ। ਉਹ ਸਾਡਾ YouTube channel ਬਣਿਆ ਹੋਇਆ, ਉਹ ਤੇ ਵੀ ਮਿਲ ਸਕਦਾ। Google ਤੇ ਸਰਚ ਕਰੋਗੇ ਵਰਧਮਾਨ ਕਰੀਅਰ ਪਲੇਸ, ਉੱਥੋਂ ਵੀ ਤੁਹਾਨੂੰ ਸਾਡੇ ਕੰਟੈਕਟ ਨੰਬਰ ਮਿਲ ਜਾਣਗੇ ਤੇ ਜਾਂ ਸਾਡੇ ਇੰਸਟੀਚਿਊਟ ਤੇ ਕੰਟੈਕਟ ਕਰੋ, ਇਨਫੋਰਮੇਸ਼ਨ ਲੈ ਸਕਦੇ ਹੋ, ਜਾਂ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਇੰਸਟੀਚਿਊਟ ਹੈਗਾ, ਉੱਥੇ ਪਰਸਨਲ ਵਿਜ਼ਿਟ ਵੀ ਕਰ ਸਕਦਾ ਤੁਸੀਂ।
ਅੱਛਾ, ਤੁਸੀਂ ਕਿਹੜੇ-ਕਿਹੜੇ ਟੈਸਟਾਂ ਦੀ ਖਾਸ ਕਰਕੇ ਤਿਆਰੀ ਕਰਾਉਂਦੇ ਹੋ ਜੀ? ਤੇ ਤੁਸੀਂ ਹਰੇਕ ਹੁੰਦਾ ਨਾ ਵੀ ਇਹਦੀ ਚੀਜ਼ ਦੀ ਸਾਡੀ ਚੋਖੀ ਮੁਹਾਰਤ ਹੈ।
ਹਾਂਜੀ ਸਰ, ਅਸੀਂ ਆਲ ਜਿੰਨੇ ਵੀ ਸਟੇਟ ਲੈਵਲ ਦੇ ਕੰਪੀਟੀਟਿਵ ਐਗਜ਼ਾਮਸ ਨੇ ਉਹ ਸਾਰੇ, ਜਿਵੇਂ ਪੰਜਾਬ ਪਟਵਾਰੀ ਹੋ ਗਿਆ, ਸੀਨੀਅਰ ਅਸਿਸਟੈਂਟ ਹੋ ਗਿਆ, SSSB ਜੋ ਵੀ ਐਗਜ਼ਾਮਸ ਕੰਡਕਟ ਕਰਦੀ ਹੈ। ਸੈਕਿੰਡ, ਜਿੰਨੇ ਵੀ ਪੰਜਾਬ ਪੁਲਿਸ ਦੇ ਅੰਡਰ ਐਗਜ਼ਾਮਸ ਆਉਂਦੇ ਨੇ, ਐਂਡ ਉਸ ਤੋਂ ਇਲਾਵਾ ਟੀਚਿੰਗ ਕੈਡਰ ਦੇ ਸਪੈਸੀਫਿਕ PSTET ਹੋ ਗਿਆ, CTET ਹੋ ਗਿਆ, NT UGC NET ਹੋ ਗਿਆ, ਮਾਸਟਰ ਕੈਡਰ ਹੋ ਗਿਆ, ਇਹ ਸਾਰੇ ਜਿੰਨੇ ਵੀ ਐਗਜ਼ਾਮਸ ਨੇ, ਸਾਰੇ ਐਗਜ਼ਾਮਸ ਦੀ ਪ੍ਰੈਪਰੇਸ਼ਨ ਇੰਸਟੀਚਿਊਟ 'ਚ ਕਰਵਾਈ ਜਾਂਦੀ ਹੈ। ਤੇ ਜੇ ਮੈਂ ਸਾਰੇ ਐਗਜ਼ਾਮਸ ਨੂੰ ਕਲੱਬ ਕਰਦਾ ਤੇ ਸਾਰੀਆਂ ਟੋਟਲ ਸਿਲੈਕਸ਼ਨ ਸਾਡੀਆਂ ਜਿਹੜੀਆਂ ਬਣਦੀ ਆ ਲਾਸਟ 9 ਇਅਰਸ ਦੇ ਵਿੱਚ, ਉਹ ਬਣਦੀ ਆ 1800, 1800 ਸਿਲੈਕਸ਼ਨਸ। ਦੇ ਵਿੱਚ 1800 ਸਿਲੈਕਸ਼ਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਇੱਕ ਮਤਲਬ ਇੱਕ ਮਾਈਲਸਟੋਨ ਹੈ। ਤੇ ਨਾਰਮਲੀ ਸਰ, ਇੱਕ ਮੈਂ ਐਡੀਸ਼ਨ ਕਰਨਾ ਚਾਹੂੰਗਾ ਇਸ ਚੀਜ਼ ਦੇ ਵਿੱਚ। ਕਈ ਵਾਰ ਕਈ ਇਸ ਚੀਜ਼ ਨੂੰ ਮਿਸਕਨਸੈਪਸ਼ਨ ਕਰ ਜਾਂਦੇ ਆ ਕਿ ਇੰਸਟੀਚਿਊਟ ਨੇ ਫੀਸ ਘਟਾਈ ਹੈ, ਹਨਾ, ਤੇ ਜਾਂ ਇੰਸਟੀਚਿਊਟ ਨੇ ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਲਈ ਫੀਸ ਘਟਾਈ ਹੈ। ਸਰ, ਪ੍ਰਮੋਟ ਆਪਾਂ ਉਦੋਂ ਕਰਦੇ ਹੁੰਦੇ ਹਾਂ ਜਦੋਂ ਆਪਾਂ ਚੀਜ਼ ਨੂੰ ਜੀ ਕਿਸੇ ਚੀਜ਼ ਦੀ ਬਿਗਨਿੰਗ ਕਰਦੇ ਹਾਂ, ਸਟੈਬਲਿਸ਼ ਕਰਦੇ ਹਾਂ। ਜਦੋਂ ਮੈਂ 2015 ਦੇ ਵਿੱਚ ਇੰਸਟੀਚਿਊਟ ਰਨ ਕਰਨਾ ਸ਼ੁਰੂ ਕੀਤਾ ਸੀ, ਉਦੋਂ ਅਸੀਂ 10,000 ਫੀਸ ਰੱਖੀ ਸੀ, ਪਹਿਲੀ ਫੀਸ ਕੰਪੀਟੀਟਿਵ ਐਗਜ਼ਾਮ। ਜਾਂ ਤਾਂ ਅਸੀਂ ਉਦੋਂ ਹੀ 2000 ਕਰਦੇ ਕਿ ਬਾਕੀ ਮਾਰਕੀਟ ਦੇ ਵਿੱਚ 12 ਲੈ ਰਹੇ, ਅਸੀਂ ਤਾਂ ਦੋ ਹੀ ਲਵਾਂਗੇ, ਉਦੋਂ ਸਾਨੂੰ ਕੋਈ ਜਾਣਦਾ ਵੀ ਨਹੀਂ ਸੀ, ਹਨਾ। ਬਟ 9 ਸਾਲਾਂ ਤੋਂ ਬਾਅਦ ਤੁਸੀਂ ਇੰਨੀ ਸਕਸੈਸ ਲੈ ਚੁੱਕੇ ਹੋ, ਇੰਨੀਆਂ ਸਿਲੈਕਸ਼ਨਸ ਨੇ ਤੁਹਾਡੇ ਕੋਲੇ, ਤੁਹਾਡਾ ਬ੍ਰਾਂਡ ਬਣ ਚੁੱਕਿਆ, ਤੁਹਾਡੇ ਸਟੂਡੈਂਟ ਤੁਹਾਡੇ ਤੇ ਟਰਸਟ ਕਰਦੇ ਆ, ਤੁਹਾਨੂੰ 14 ਤੋਂ 15,000 ਪੇ ਕਰਨ ਲਈ ਰੈਡੀ ਆ, ਫਿਰ ਤੁਸੀਂ ਆਪਣੇ ਮਾਡਲ ਨੂੰ ਚੇਂਜ ਕਰ ਰਹੇ ਹੋ, ਤੇ ਇਹਦਾ ਮਤਲਬ ਤੁਸੀਂ ਸੁਸਾਇਟੀ ਲਈ ਕੁਝ ਕਰਨਾ ਚਾਹੁੰਦੇ ਹੋ।
ਜੀ। ਅੱਛਾ, ਕੋਈ ਲੁਕਵੀਂ ਸ਼ਰਤ ਜਾਂ ਕੋਈ ਲੁਕਵੀਂ ਗੱਲ ਤਾਂ ਨਹੀਂ ਇਹਦੇ ਵਿੱਚ? ਉਹ ਕਈ ਵਾਰੀ ਮਗਰੋਂ ਪਤਾ ਲੱਗਦਾ ਜਾ ਕੇ ਵੀ ਆਹ ਗੱਲ ਲੁਕਵੀਂ ਸੀ, ਕੋਈ ਲੁਕਵੀਂ ਗੱਲ ਤਾਂ ਨਹੀਂ?
ਇਹਦੇ ਵਿੱਚ ਕੋਈ ਹਿਡਨ ਨਹੀਂ ਹੈ, ਬਿਲਕੁਲ ਸਪਸ਼ਟ ਹੈ। 3000 ਦਾ ਮਤਲਬ 3000 ਹੈ, 2000 ਦਾ ਮਤਲਬ 2000।
ਅੱਛਾ, ਯਾਨੀ ਕਿ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ।
ਕੋਈ ਸ਼ਰਤ ਨਹੀਂ ਹੈ ਜੀ। ਤੁਸੀਂ 3 ਮਹੀਨੇ ਆਉਂਗੇ ਜੀ, 4 ਮਹੀਨੇ ਲਾਉਂਗੇ ਤਾਂ ਇੰਨੇ ਆ, ਉਹ ਨਹੀਂ। ਅਸੀਂ ਬੱਚੇ ਨੂੰ ਸਰ 1 ਸਾਲ ਦੀ ਵੈਲਿਡਿਟੀ ਦੇਣੀ ਹੈ। ਨਾਰਮਲੀ ਜਿੰਨੇ ਵੀ ਕੋਰਸਿਸ ਹੁੰਦੇ ਆ, ਉਹਨਾਂ ਸਾਰਿਆਂ ਦਾ ਜਿਹੜਾ ਸਿਲੇਬਸ ਆ, ਉਹ ਮਤਲਬ 3 ਮਹੀਨਿਆਂ ਦਾ ਸਿਲੇਬਸ ਹੁੰਦਾ। ਮੈਂ ਤੁਹਾਨੂੰ ਬਿਲਕੁਲ ਹੀ ਸਪਸ਼ਟ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਵੀ ਬੱਚੇ ਸਟੇਟ ਲੈਵਲ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਆ, ਅਸੀਂ ਪੂਰਾ ਸਟਰਕਚਰ ਤਿਆਰ ਕੀਤਾ। ਜਿਹੜਾ ਵੀ ਕੰਪੀਟੀਸ਼ਨ ਦੀ ਤਿਆਰੀ ਕਰਦਾ, ਉਹਦਾ ਜਿਹੜਾ ਸਿਲੇਬਸ ਆ, ਆਲਮੋਸਟ 200 ਆਵਰ ਚ ਕੰਪਲੀਟ ਹੋ ਜਾਂਦਾ, 200 ਘੰਟਿਆਂ ਚ ਕੰਪਲੀਟ ਹੋ ਜਾਂਦਾ। ਠੀਕ ਹੈ ਜੀ। ਅਸੀਂ ਉਹ ਸਿਲੇਬਸ ਡੇਲੀ 3 ਆਵਰਸ ਦੀ ਡੇਲੀ ਕਲਾਸ ਲਗਾ ਕੇ 3 ਮਹੀਨਿਆਂ ਦੇ ਅਰਾਊਂਡ ਅਸੀਂ ਖਤਮ ਕਰਾਂਗੇ। 5-10 ਦਿਨ ਉੱਪਰ ਲੱਗ ਸਕਦੇ, ਕੋਈ ਦਿੱਕਤ ਨਹੀਂ, ਪਰ ਅਸੀਂ ਅਪਰੋਕਸੀਮੇਟ ਟਾਈਮ ਲਗਾਇਆ 3 ਮਹੀਨੇ। ਬੱਚਾ 3 ਮਹੀਨੇ ਸਾਡੇ ਕੋਲੇ ਆਫਲਾਈਨ ਕਲਾਸਿਸ ਲਗਾਊਗਾ, ਉਹਦਾ ਸਿਲੇਬਸ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਉਸ ਬੱਚੇ ਨੂੰ 9 ਮੰਥ ਦੇ ਲਈ ਉਹਨਾਂ ਹੀ ਕਲਾਸਿਸ ਦੀਆਂ ਵੀਡੀਓ ਰਿਕਾਰਡਿੰਗਸ ਦਿੱਤੀਆਂ ਜਾਣਗੀਆਂ ਤਾਂ ਕਿ ਉਹ ਘਰ ਬੈਠ ਕੇ ਰਿਵੀਜ਼ਨ ਕਰ ਸਕੇ।
ਜੀ, ਜਾਣੀ ਕਿ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ।
ਪੂਰਾ 1 ਇਅਰ ਦੀ ਵੈਲਿਡਿਟੀ ਹੈ ਬੱਚੇ।
ਹੁਣ ਕਾਹਦੀ ਤਿਆਰੀ ਚੱਲ ਰਹੀ ਹੈ? ਥੋੜਾ ਜਿਹਾ ਵੀ ਅਪਡੇਟ ਕਰ ਲਈ।
ਕਾਫੀ ਵੈਕੈਂਸੀਜ਼ ਨਿਕਲੀਆਂ ਹੋਈ ਆ ਪੰਜਾਬ ਦੇ ਵਿੱਚ, ਸੀਨੀਅਰ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ ਹੋਈ ਆ। ਅੱਗੇ ਪੰਜਾਬ ਪਟਵਾਰੀ ਦੀਆਂ ਜਿਹੜੀਆਂ ਵੈਕੈਂਸੀਜ਼ ਆ, ਉਹਦਾ ਨੋਟੀਫਿਕੇਸ਼ਨ ਜਲਦੀ ਜਾਰੀ ਹੋਏਗਾ, ਉਹ ਅਨਾਉਂਸਮੈਂਟ ਹੋ ਚੁੱਕੀ ਹੈ। ਤੇ ਇਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਵਿੱਚ ਹੁਣ 1400 ਪਲੱਸ ਵੈਕੈਂਸੀਜ਼ ਦਾ ਨੋਟੀਫਿਕੇਸ਼ਨ ਆਉਣਾ ਤੇ ਜਨਵਰੀ ਦੇ ਵਿੱਚ ਕਾਂਸਟੇਬਲ ਦੀਆਂ ਪੋਸਟਾਂ ਦਾ ਵੀ ਨੋਟੀਫਿਕੇਸ਼ਨ ਆਉਣਾ।
ਪੀਐਸਟੈਟ ਦਾ ਐਗਜ਼ਾਮ ਹਜੇ ਪੈਂਡਿੰਗ ਆ, ਉਹਦੀ ਅਨਾਉਂਸਮੈਂਟ ਸਾਨੂੰ ਉਮੀਦ ਹੈ ਪੰਜਾਬ ਸਰਕਾਰ ਬਹੁਤ ਜਲਦੀ ਕਰੇਗੀ। ਬੱਚੇ ਬਹੁਤ ਇੱਕ ਸਾਲ ਤੋਂ ਵੇਟ ਕਰ ਰਹੇ ਆ ਉਸ ਨੋਟੀਫਿਕੇਸ਼ਨ ਦੀ, ਕਿਉਂਕਿ ਪੰਜਾਬ ਦੇ ਵਿੱਚ ਘੱਟੋ ਘੱਟ 2 ਲੱਖ ਬੱਚਾ ਜਿਹੜਾ ਪੀਐਸਟੈਟ ਦਾ ਐਗਜ਼ਾਮ ਦਿੰਦਾ, ਤਾਂ ਉਹ ਮੋਸਟ ਪ੍ਰੋਬੇਬਲੀ ਨਵੰਬਰ ਦਸੰਬਰ ਚ ਉਹਦਾ ਨੋਟੀਫਿਕੇਸ਼ਨ ਆ ਜਾਂਦਾ ਹੁੰਦਾ, ਪਰ ਇਸ ਵਾਰ ਲੇਟ ਹੋ ਗਿਆ। ਮੈਂ ਚੈਨਲ ਦੇ ਮਾਧਿਅਮ ਦੇ ਥਰੂ ਪੰਜਾਬ ਸਰਕਾਰ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਉਹਦਾ ਨੋਟੀਫਿਕੇਸ਼ਨ ਦੇਣ, ਕਿਉਂਕਿ ਪੰਜਾਬ ਦੇ 2 ਲੱਖ ਬੱਚੇ ਉਹਦਾ ਵੇਟ ਕਰ ਰਹੇ ਆ।
ਸਰਬ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਹਾਡੇ ਇਸ ਇਨੀਸ਼ੀਏਟਿਵ ਨੂੰ ਅਸੀਂ ਬਹੁਤ ਐਪਰੀਸ਼ੀਏਟ ਕਰਦੇ ਹਾਂ। ਸੋ ਇਹ ਜਿਹੜੀ ਇੰਟਰਵਿਊ ਵੀ ਹੈ, ਇਸੇ ਮਕਸਦ ਲਈ ਮੈਂ ਕੀਤੀ ਹੈ ਕਿ ਚੰਗਾ ਤੁਹਾਡੀ ਉੱਦਮ ਹੈ ਜਿਹੜਾ ਜਾਂ ਕੋਸ਼ਿਸ਼ ਤੁਹਾਡੀ ਬੜੀ ਉੱਤਮ ਹੈ, ਇਸੇ ਕਰਕੇ। ਨਹੀਂ ਤਾਂ ਇਹ ਜੇ ਇਹਨੂੰ ਆਪਾਂ ਦੇਖ ਲਈਏ ਤੇ ਕਮਰਸ਼ੀਅਲ ਟਾਕ ਵੀ ਆਪਾਂ ਇਹਨੂੰ ਨਾਮ ਦੇ ਸਕਦੇ ਸੀ, ਪਰ ਇਹਨੂੰ ਸਪੈਸ਼ਲੀ ਇਸ ਫੋਕਸ ਕਰਕੇ ਕੋਈ ਕਈ ਵਾਰ ਮੇਰੇ ਵਰਗੇ ਛੋਟੀ ਉਮਰ 'ਚ ਜਦੋਂ ਸਟੂਡੈਂਟ ਲਾਈਫ ਹੁੰਦੀ ਹੈ ਤੇ ਮਾਪਿਆਂ ਤੋਂ ਪੈਸੇ ਕਈ ਵਾਰੀ ਮੰਗਣੇ ਔਖੇ ਹੁੰਦੇ ਆ, ਜਵਾਨੀ ਦੇ ਐਸੇ ਪਹਿਰ ਹੁੰਦੇ ਆ, ਟੈਸਟ ਉਦੋਂ ਨੂੰ ਉਮਰ ਲੰਘ ਜਾਂਦੀ ਹੈ ਜਦੋਂ ਨੂੰ ਪੈਸਿਆਂ ਦਾ ਜੁਗਾੜ ਹੁੰਦਾ। ਸੋ ਇਸ 'ਚ ਤੁਸੀਂ ਮਦਦਗਾਰ ਸਾਬਤ ਹੋ ਤਾਂ ਤੁਹਾਡੇ ਲਈ ਇਹ ਚੰਗੀ ਗੱਲ ਹੈ। ਕਿਸੇ ਨੂੰ ਐਜੂਕੇਸ਼ਨ ਦੇਣਾ ਬਹੁਤ ਚੰਗਾ ਪੁੰਨ ਦਾ ਹੈਗਾ ਕਾਰਜ ਹੈ। ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ।
Thank you sir, ਧੰਨਵਾਦ ਜੀ।